ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਸੰਗਰੂਰ ਜ਼ਿਲ੍ਹੇ ਤੋਂ ਤੁਹਾਡਾ ਸਵਾਗਤ ਕਰਦੀ ਹਾਂ ਜੀ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਹਰ ਵਾਰ ਦੀ ਤਰ੍ਹਾਂ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਕਾਫੀ ਆਪਣਾ ਹੁਣ ਗੈਪ ਪੈ ਗਿਆ ਸੀਗਾ ਵੀਡੀਓ 'ਚ, ਹੁਣ ਆਪਾਂ ਫੇਰ ਕੰਟੀਨਿਊ ਰੱਖਦੇ ਹਾਂ ਅੱਗੇ। ਅੱਜ ਦੇ ਜਿਹੜੇ ਸੂਟ ਹੋਣਗੇ, ਉਹ ਸਾਰੇ ਮਸ਼ੀਨ ਵਰਕ ਦੇ ਹੋਣਗੇ ਜੀ, ਬਿਲਕੁਲ ਜੈਨੂਇਨ ਪ੍ਰਾਈਸ ਤੇ ਹੋਣਗੇ। ਬਾਕੀ ਇੱਕ ਗੱਲ ਤੁਹਾਨੂੰ ਦੱਸ ਦਈਏ ਜੀ, ਸਾਡਾ ਸਟੱਫ ਬਹੁਤ ਹੀ ਵਧੀਆ ਕੁਆਲਿਟੀ ਦਾ ਹੁੰਦਾ ਹੈ। ਕੁਆਲਿਟੀ ਨਾਲ ਅਸੀਂ ਬਿਲਕੁਲ ਵੀ ਸਮਝੌਤਾ ਨਹੀਂ ਕਰਦੇ। ਸਾਨੂੰ ਮਾਰਜਨ ਦਾ ਕੋਈ ਐਵੇਂ ਨਹੀਂ ਹੁੰਦਾ ਹਨਾ ਵੀ ਅਸੀਂ ਇੰਨਾ ਮਾਰਜਨ ਹੋਵੇ, ਇੰਨਾ ਹੋਵੇ। ਸਾਨੂੰ ਕੁਆਲਿਟੀ ਤੇ ਜ਼ਿਆਦਾ ਧਿਆਨ ਹੁੰਦਾ ਸਾਡਾ ਵੀ ਅਸੀਂ ਵਧੀਆ ਤੋਂ ਵਧੀਆ ਕੁਆਲਿਟੀ ਆਪਾਂ ਜਿਹੜੇ ਕਸਟਮਰਸ ਨੂੰ ਦਈਏ। ਤਾਂ ਇਸ ਨੂੰ ਹਨਾ ਧਿਆਨ 'ਚ ਰੱਖ ਕੇ ਹੀ ਅਸੀਂ ਤੁਹਾਡੇ ਲਈ ਵਧੀਆ ਵਧੀਆ ਸੂਟ ਰੈਡੀ ਕਰਦੇ ਹਾਂ। ਸਾਰੇ ਸੂਟ ਹਨਾ ਪੂਰੀ ਰੀਝ ਨਾਲ ਤਿਆਰ ਕੀਤੇ ਜਾਂਦੇ ਨੇ ਜੀ ਸਾਡੀ ਬੁਟੀਕ ਤੇ। ਜੇ ਤੁਸੀਂ ਸਾਡੇ ਕੋਲੋਂ ਵਿਦ ਸਟਿਚਿੰਗ ਸੂਟ ਲੈਣਾ ਚਾਹੁੰਦੇ ਹੋ, ਵਿਦ ਸਟਿਚਿੰਗ ਵੀ ਮਿਲ ਜਾਣਗੇ ਜੀ, ਸਟਿਚਿੰਗ ਅਵੇਲੇਬਲ ਹੈ। ਬਾਕੀ ਜੇ ਤੁਸੀਂ ਵਿਦਆਊਟ ਸਟਿਚਿੰਗ ਸੂਟ ਚਾਹੀਦੇ ਨੇ ਤੁਹਾਨੂੰ, ਤਾਂ ਵਿਦਆਊਟ ਸਟਿਚਿੰਗ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੇ। ਹਰ ਤਰ੍ਹਾਂ ਦੇ ਸਾਡੇ ਕੋਲੇ ਕਾਰੀਗਰ ਅਵੇਲੇਬਲ ਨੇ, ਚਾਹੇ ਉਹ ਹੈਂਡ ਵਰਕ ਦੇ ਹੋਣ, ਚਾਹੇ ਮਸ਼ੀਨ ਵਰਕ ਦੇ ਹੋਣ, ਆਰੀ ਦੇ। ਬਾਕੀ ਪੇਂਟਿੰਗ ਤੇ ਸਟਿਚਿੰਗ ਦਾ ਕੰਮ ਵੀ ਤੁਹਾਨੂੰ ਸਾਡੀ ਬੁਟੀਕ ਤੇ ਮਿਲੂਗਾ। ਹਰ ਕੰਮ ਤੁਹਾਨੂੰ ਪੂਰਾ ਤਸੱਲੀ ਵਾਲਾ ਮਿਲੂਗਾ ਜੀ, ਬਹੁਤ ਵਧੀਆ ਕੰਮ ਕੀਤਾ ਜਾਂਦਾ। ਬਾਕੀ ਜਿਹੜੇ ਤੁਸੀਂ ਹਨਾ ਸਾਡੇ ਡਾਇਰ ਦਾ ਕੰਮ ਵੀ ਦੇਖਦੇ ਰਹਿੰਦੇ ਹੋ ਹਨਾ ਵੀਡੀਓਜ਼ 'ਚ, ਡਾਇਰ ਦਾ ਕੰਮ ਵੀ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈ। ਇਹ ਦੇਖੋ, ਆਪਾਂ ਪਿਓਰ ਜਾਰਜਟ ਦੇ ਉੱਪਰ ਜਿਹੜਾ ਸੂਟ ਰੈਡੀ ਕੀਤਾ, ਇਹਦੇ ਨਾ ਬਾਜੂ ਤੇ ਇਸ ਤਰ੍ਹਾਂ ਟਾਈ ਡਾਈ ਦਾ ਕੰਮ ਹੋਇਆ ਜੀ। ਬਿਲਕੁਲ ਫੋਟੋ ਤੁਸੀਂ ਟ੍ਰੈਂਡਿੰਗ 'ਚ ਦੇਖਿਆ ਹੀ ਹੋਣਾ, ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ। ਇਸ ਤਰ੍ਹਾਂ ਬਾਜੂ ਤੇ ਟਾਈ ਡਾਈ ਕੀਤੀ ਗਈ ਆ। ਬਹੁਤ ਸੋਹਣਾ ਇਹ ਪਿੰਕ ਕਲਰ 'ਚ ਟ੍ਰੈਂਡ 'ਚ ਹੈ। ਬਾਕੀ ਇਹਨਾਂ ਨੇ ਆਪਣੇ ਕੋਲੋਂ ਜਿਹੜਾ ਕਲਰ ਹੈ ਕਸਟਮਾਈਜ਼ ਕਰਵਾ ਲਿਆ ਸੀ। ਤੁਸੀਂ ਵੀ ਸਾਡੇ ਕੋਲੋਂ ਕਲਰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਬਹੁਤ ਹੀ ਸੋਹਣਾ ਇਹਦੇ ਨਾਲ ਪਲਾਜ਼ੋ ਰੈਡੀ ਕੀਤਾ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਪਲਾਜ਼ੋ ਰੈਡੀ ਕੀਤਾ। ਕਿਸੇ ਵੀ ਕਲਰ 'ਚ ਤੁਸੀਂ ਬਣਵਾ ਸਕਦੇ ਹੋ। ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਇਹ ਜਿਹੜਾ ਸੂਟ ਸਾਡੇ ਕੋਲੋਂ ਮਿਲੂਗਾ ਜੀ। ਇਸ ਤਰ੍ਹਾਂ ਜਿਹੜੇ ਇਹ ਲੁੱਕ ਦੇ ਸ਼ਰਾਰੇ ਹੁੰਦੇ ਨੇ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ 'ਚ ਇਲਾਸਟਿਕ ਹੀ ਜ਼ਿਆਦਾ ਬੈਸਟ ਰਹਿੰਦੀ ਹੈ ਜੀ, ਬਹੁਤ ਵਧੀਆ ਰਹਿੰਦਾ। ਜਿਹੜੇ ਆਪਾਂ ਬੈਲਟ ਲਾ ਕੇ ਬਣਾਉਂਦੇ ਆ, ਉਹ ਜ਼ਿਆਦਾਤਰ ਜਿਹੜੇ ਪੈਂਟ ਪਲਾਜ਼ੋ 'ਚ ਹੀ ਬੈਲਟ ਸੋਹਣੀ ਲੱਗਦੀ ਆ। ਹਾਂਜੀ, ਇਹਦੇ ਜਿਹੜਾ ਦੁਪੱਟਾ ਉਹ ਵੀ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਸੋਹਣੀ ਲੁੱਕ ਦਾ ਜਿਹੜਾ ਇਹਦਾ ਦੁਪੱਟਾ, ਦੁਪੱਟੇ ਦੀ ਫਿਨਿਸ਼ਿੰਗ ਹਲੇ ਬਾਕੀ ਆ। ਸਾਰਾ ਕੰਮ ਤੁਹਾਨੂੰ ਫੁੱਲ ਫਿਨਿਸ਼ਿੰਗ ਨਾਲ ਮਿਲੂਗਾ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਜਿਹੜੇ ਆਪਣੇ ਕਾਟਨ ਸੂਟਾਂ ਨਾਲ ਦੁਪੱਟੇ ਰੈਡੀ ਕਰਦੇ ਆ ਆਪਾਂ, ਉਹਨਾਂ ਨਾਲ ਕਈਆਂ ਨਾਲ ਕੀ ਹੁੰਦਾ ਹਨਾ, ਫਿਨਿਸ਼ਿੰਗ ਜਿਨ੍ਹਾਂ ਨੇ ਨਹੀਂ ਕਰਾਉਣੀ, ਪੀਕੋ ਵਗੈਰਾ ਨਾਲ ਵੀ ਰੈਡੀ ਕਰ ਦਿੰਦੇ ਆ। ਜਿਵੇਂ ਇਹ ਸੂਟਾਂ ਨਾਲ ਆਪਾਂ ਨੂੰ ਪੂਰੀ ਫਿਨਿਸ਼ਿੰਗ ਹੈ ਜਿਹੜੀ ਲੇਸ ਨਾਲ ਦੇਣੀ ਪਊਗੀ। ਬਹੁਤ ਹੀ ਪਿਆਰਾ ਜਿਹਾ ਸੂਟ, ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਕਿਸੇ ਵੀ ਸਟੱਫ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਅੱਗੇ ਇਹ ਵਾਲਾ ਪ੍ਰਿੰਟ ਦੇਖੋ ਤੁਸੀਂ, ਜਾਰਜਟ ਦੇ ਆਪਣੇ, ਸੌਰੀ, ਔਰਗੈਂਜ਼ਾ ਦੇ ਆਪਣੇ ਕੋਲੇ ਕਾਫੀ ਕਲਰ ਨੇ, ਬਹੁਤ ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ। ਤੇ ਆਪਾਂ ਨੇ ਨਾ WhatsApp ਤੇ ਆਪਣਾ ਜਿਹੜਾ ਗਰੁੱਪ ਬਣਿਆ ਹੋਇਆ, ਉਸ 'ਚ ਵੀ ਆਪਾਂ ਨੇ ਇਹਦੇ ਸਾਰੇ ਕਲਰ ਪਾਏ ਸੀਗੇ।
ਕਾਫੀ ਆਪਾਂ ਨੇ ਵਧੀਆ ਰਿਸਪੌਂਸ ਮਿਲਿਆ। ਸੌਫਟ ਵਾਲਾ ਔਰਗੈਂਜ਼ਾ ਜੀ, ਇਹ ਵਿਸਕੋਸ ਔਰਗੈਂਜ਼ਾ, ਬਹੁਤ ਹੀ ਜ਼ਿਆਦਾ ਲਾਈਟ weight stuff ਆ। ਇਹ ਆਪਣੇ ਹਿਮਾਚਲ ਪ੍ਰਦੇਸ਼ ਤੋਂ ਨੇ, ਬਹੁਤ ਹੀ ਪਿਆਰੇ ਕਸਟਮਰ ਨੇ। ਉਹਨਾਂ ਨੇ ਸਾਨੂੰ ਸਿਰਫ ਐਵੇਂ ਕਲਰ ਡਿਸਾਈਡ ਕੀਤਾ ਸੀ, ਸਟੱਫ ਡਿਸਾਈਡ ਕੀਤਾ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਆਪਣੇ ਅਕੋਰਡਿੰਗ ਵਰਕ ਕਰਾਓ। ਤੁਸੀਂ ਦੇਖੋ ਆਪਾਂ ਕਿੰਨਾ ਸੋਹਣਾ ਜਿਹੜਾ ਵਰਕ ਕਰਵਾਇਆ ਉਹਨਾਂ ਦਾ। ਕਲਰ ਕੰਟਰਾਸਟ ਵੀ ਬਹੁਤ ਪਿਆਰਾ ਹੈ। ਇਹ ਦੇਖੋ ਤੁਸੀਂ, ਨੈਕ ਬਣਿਆ ਹੋਇਆ, ਅੱਗੇ ਚਾਕਾਂ ਦਾ ਕੰਮ ਆ ਗਿਆ ਜੀ, ਬਾਜੂ ਦਾ ਕੰਮ ਆ ਗਿਆ ਤੇ ਬਹੁਤ ਹੀ ਪਿਆਰਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ। ਇਹ ਦੇਖੋ, ਜੇ ਤੁਸੀਂ ਪ੍ਰਿੰਟਡ ਸੂਟਾਂ ਨਾਲ ਵੀ ਦੁਪੱਟਾ ਐਵੇਂ ਲੇਸ ਦੀ ਹੈ ਨਾ, ਜਿਵੇਂ ਕਾਫੀ ਸੂਟਾਂ ਤੇ ਆਪਣੀ ਲੇਸ ਹੋ ਜਾਂਦੀ ਹੈ, ਜੇ ਤੁਸੀਂ ਐਵੇਂ ਦਾ ਦੁਪੱਟਾ ਰੈਡੀ ਕਰਾਓਗੇ ਬਹੁਤ ਪਿਆਰਾ ਬਣਨਾ ਹੈ। ਬੇਸ ਕਲਰ ਦਾ ਹੀ ਆਪਾਂ ਨੇ ਦੁਪੱਟਾ ਬਣਾਇਆ, ਜਿਹੜਾ ਕਲਰ ਆਪਾਂ ਨੂੰ ਇਸ ਪ੍ਰਿੰਟ 'ਚ ਮਿਲ ਰਿਹਾ ਉਸੇ ਕਲਰ ਦੇ ਆਪਾਂ ਨੇ ਜਿਹੜੇ ਜੈਪੁਰੀ ਬੂਟੀ ਹੈ ਸਾਰੇ ਦੁਪੱਟੇ 'ਚ ਪਵਾਈ ਹੈ। ਬਾਕੀ ਕੱਟ ਵਰਕ ਤੁਸੀਂ ਦੇਖ ਸਕਦੇ ਹੋ, ਨਵਾਂ ਜਿਹਾ ਯੂਨੀਕ ਜਿਹਾ ਆਪਾਂ ਨੇ ਕੱਟ ਵਰਕ ਕਰਵਾਇਆ। ਇਹਦਾ ਬਹੁਤ ਹੀ ਪਿਆਰਾ ਜਿਹਾ ਕੰਮ ਹੈ ਜਿਹੜਾ ਪੌਂਚਿਆਂ ਤੇ ਹੋਇਆ। ਇਹਨਾਂ ਨੇ ਪੈਂਟ ਪਲਾਜ਼ੋ ਬਣਾਉਣੇ ਜੀ, ਪੈਂਟ ਪਲਾਜ਼ੋ ਇਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਆਪਾਂ ਨੇ ਕੰਮ ਹੈ ਜਿਹੜਾ ਪੌਂਚਿਆਂ ਤੇ ਕਰਵਾਇਆ। ਕੰਮ ਤੁਹਾਨੂੰ ਸਾਡੀ ਬੁਟੀਕ ਤੇ ਪੂਰਾ ਫਿਨਿਸ਼ਿੰਗ ਦਾ ਕੰਮ ਮਿਲੂਗਾ ਜੀ। ਜਿਹੜਾ ਇਹ ਸਟੱਫ ਆ ਸ਼ਰਟ ਔਰ ਬਾਟਮ, ਇਹ 1400 ਰੁਪਏ ਦਾ ਆਊਗਾ ਜੀ। Pure organza, soft viscose organza stuff ਆ। ਬਾਕੀ ਦੁਪੱਟਾ ਇਹ ਆਪਣੀ ਬੁਟੀਕ ਤੇ ਤੁਹਾਨੂੰ 400 ਰੁਪਏ ਦੀ ਰੇਂਜ 'ਚ ਇਹ ਦੁਪੱਟਾ ਮਿਲੂ। ਜਿਨ੍ਹਾਂ ਨੇ ਵੀ ਇਹ ਦੁਪੱਟੇ ਬਾਏ ਕੀਤੇ ਨੇ ਨਾ, ਉਹਨਾਂ ਨੇ ਵਾਈਟ ਹੀ ਲੈ ਕੇ ਰੱਖ ਲਏ, ਕਹਿੰਦੇ ਕੀ ਪਤਾ ਸਟਾਕ ਖਤਮ ਹੋ ਜੇ ਤਾਂ ਸਾਨੂੰ ਇਹ ਦੁਪੱਟੇ ਤੁਸੀਂ ਵਾਈਟ ਹੀ ਦੇ ਦਿਓ। ਕਿਸੇ ਨੇ ਦੋ, ਕਿਸੇ ਨੇ ਚਾਰ ਦੁਪੱਟੇ ਲੈ ਲਏ। ਅੱਗੇ ਆਪਾਂ ਨੇ ਫਿਰ 100 ਮੀਟਰ ਦਾ ਥਾਨ ਹਜੇ ਕੱਲ ਹੀ ਮੰਗਵਾਇਆ, ਬਹੁਤ ਸੋਹਣਾ ਦੁਪੱਟਾ। ਤੁਸੀਂ ਇਹ ਵੀ ਟਰਾਈ ਜ਼ਰੂਰ ਕਰਿਓ। ਪ੍ਰਿੰਟ ਸੂਟਾਂ ਨਾਲ ਵੀ ਲਗਵਾ ਸਕਦੇ ਹੋ, ਪਲੇਨ ਸੂਟਾਂ ਨਾਲ ਵੀ ਲਗਵਾ ਸਕਦੇ ਹੋ। ਜਿਵੇਂ ਮਸ਼ੀਨ ਵਰਕ ਨਾਲ ਆਪਾਂ ਇਹਦੇ ਨਾਲ ਲਾਇਆ, ਬਹੁਤ ਵਧੀਆ ਰਹਿੰਦਾ ਜੀ। ਬਾਕੀ ਆਪਾਂ ਇਹ ਆਪਣੇ ਕੋਲੇ ਰੈਡੀ ਨੇ ਸੂਟ, ਜੇ ਤੁਹਾਨੂੰ ਚਾਹੀਦੇ ਨੇ। ਪਿਓਰ ਕਾਟਨ ਤੇ ਬਣਾਇਆ, ਜਿਵੇਂ ਅੱਗੇ ਫੰਕਸ਼ਨ ਆ ਰਹੇ ਨੇ ਜੀ, ਤੀਆਂ ਦਾ ਫੰਕਸ਼ਨ ਹੋ ਗਿਆ, ਰੱਖੜੀਆਂ ਦਾ ਫੰਕਸ਼ਨ, ਤੇ ਤੁਸੀਂ ਇਹ ਬਣਾ ਪਾ ਸਕਦੇ ਹੋ ਸੂਟ ਬਣਾ ਕੇ। ਪਿਓਰ ਕਾਟਨ ਹੈ ਜੀ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਨੈਕ ਦਾ ਬਹੁਤ ਹੀ ਸੋਹਣਾ ਜਿਹਾ ਕੰਮ ਆ ਗਿਆ ਜੀ, ਆਰੀ ਵਰਕ ਹੋਇਆ ਹੋਇਆ। ਦੇਖੋ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਆਰੀ ਵਰਕ ਦੀ, ਕਿੰਨਾ ਜ਼ਿਆਦਾ ਸੋਹਣਾ ਵਰਕ ਹੋਇਆ। ਸਾਰੇ ਤੁਹਾਨੂੰ ਸੂਟ ਦੇ ਵਿੱਚ ਬੁੱਟੀਆਂ ਦਾ ਕੰਮ ਮਿਲੂਗਾ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦਾ ਕੰਮ ਹੈ ਜੀ। ਕਲਰ ਕੰਟਰਾਸਟ ਇੰਨੇ ਸੋਹਣੇ ਲਾਏ ਗਏ ਨੇ। ਡਾਰਕ ਫਰੋਜ਼ੀ ਕਲਰ ਹੈ ਜੀ, ਗਰਮੀਆਂ 'ਚ ਵੀ ਬਹੁਤ ਸੋਹਣਾ ਲੱਗਦਾ ਹੁੰਦਾ ਡਾਰਕ ਫਰੋਜ਼ੀ ਕਲਰ ਪਾਇਆ ਹੋਇਆ। ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜਿਹੜਾ ਇਹਦਾ ਤੁਹਾਨੂੰ ਆਪਣੇ ਬਾਜੂ ਤੇ ਮਿਲੂਗਾ। ਇਹ ਦੇਖੋ ਤੁਸੀਂ, ਜੇ ਤੁਹਾਨੂੰ ਇਹ ਸੂਟ ਪਸੰਦ ਆ ਰਿਹਾ, ਤੁਸੀਂ ਇਹ ਵਰਕ ਹੈ ਜਿਹੜਾ ਪੌਂਚਿਆਂ ਤੇ ਵੀ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਤੁਹਾਡੀ ਇੱਛਾ, ਜਿਵੇਂ ਵੀ ਤੁਸੀਂ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਬਾਕੀ ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਐਸਕੇ ਦਾ ਸਟੱਫ ਹੈ ਜੀ, ਕੋਈ ਦੇਸੀ ਸਟੱਫ ਨਹੀਂ ਲਾਇਆ ਹੋਇਆ। ਬਹੁਤ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਨੇ। ਇੱਕ ਝਲਕ ਤੁਹਾਨੂੰ ਆਪਾਂ ਕਲਰਾਂ ਤੇ ਵੀ ਮਰਵਾ ਦਾਂਗੇ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਵਰਕ। ਇਹਦੇ ਵਿੱਚ ਆਪਾਂ ਨੇ ਇੱਕ ਸੂਟ ਹੋਰ ਰੈਡੀ ਕਰਵਾਇਆ, ਇਹ ਵੀ ਬਹੁਤ ਪਿਆਰਾ ਪਿੰਕ ਕਲਰ, ਸਭ ਦਾ ਫੇਵਰੇਟ ਹੁੰਦਾ ਜੀ ਪਿੰਕ ਕਲਰ। ਇਹ ਦੇਖੋ ਤੁਸੀਂ, ਇਹ ਤੇ ਵੀ ਆਪਾਂ ਸੇਮ ਵਰਕ ਕਰਾਇਆ, ਸੇਮ ਹੀ ਬੂਟੀਆਂ ਦਾ ਕੰਮ ਤੁਹਾਨੂੰ ਮਿਲੂਗਾ ਤੇ ਇਸ ਤਰ੍ਹਾਂ ਬਾਜੂ ਤੇ ਕੰਮ ਮਿਲੂਗਾ। ਬਾਜੂ ਇਹਦੇ ਹੈਵੀ ਬਣੇ ਹੋਏ ਨੇ। ਜੇ ਤੁਸੀਂ ਇਹ ਪੌਂਚਿਆਂ ਤੇ ਬਣਵਾਉਣਾ ਚਾਹੁੰਦੇ ਹੋ ਜਾਂ ਬਾਜੂ ਤੇ, ਪੌਂਚਿਆਂ ਤੇ ਹਲਕਾ ਕੰਮ ਕਰਾਉਣਾ ਚਾਹੁੰਦੇ ਹੋ, ਬਾਜੂ ਤੇ ਰੱਖਣਾ, ਤੁਹਾਡੀ ਇੱਛਾ, ਜਿਵੇਂ ਵੀ ਰੈਡੀ ਕਰਵਾਓਗੇ ਬਹੁਤ ਪਿਆਰਾ ਲੱਗਣਾ। ਬਾਕੀ ਇਹ ਦੁਪੱਟਾ ਵੀ ਤੁਸੀਂ ਇਹਦੇ ਨਾਲ ਵੇਅਰ ਕਰ ਸਕਦੇ ਹੋ। ਇਸ ਤਰ੍ਹਾਂ ਦਾ ਮਲਟੀ ਵੀ ਡਾਈ ਕਰ ਸਕਦੇ ਹੋ, ਸਿੰਗਲ ਡਾਈ ਵੀ ਤੁਸੀਂ ਕਰ ਸਕਦੇ ਹੋ। ਬਹੁਤ ਪਿਆਰਾ ਰਹੂਗਾ ਜੀ ਇਹ ਵੀ। ਇਹ ਵੀ ਆਪਣੇ ਕੋਲੇ ਬਹੁਤ ਹੀ ਜੈਨੂਇਨ ਜਿਹੇ ਪ੍ਰਾਈਸ ਤੇ ਆਪਣੇ ਕੋਲੇ ਸੂਟ ਰੈਡੀ ਪਿਆ ਜੀ, ਜੇ ਤੁਹਾਨੂੰ ਚਾਹੀਦਾ। ਦੇਖੋ ਤੁਸੀਂ ਇਸ ਤਰ੍ਹਾਂ ਇਹ ਡੈਂਟਿੰਗ ਜਾਰਜਟ ਚ ਬਣਿਆ ਹੋਇਆ ਜੀ, ਸਾਰੇ ਚ ਤੁਹਾਨੂੰ ਬੂਟੀਆਂ ਮਿਲਣਗੀਆਂ। ਬੂਟੀਆਂ ਦਾ ਕੰਮ ਬਹੁਤ ਪਿਆਰਾ ਜੀ, ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਬੂਟੀਆਂ ਦੀ। ਦੇਖੋ ਤੁਸੀਂ, ਟਾਂਕਾ ਹੀ ਸਾਰਾ ਬਹੁਤ ਸੋਹਣਾ ਲੱਗਿਆ ਹੋਇਆ, ਇੱਕ ਇੱਕ ਪੱਤੀ, ਇੱਕ ਇੱਕ ਫੁੱਲ, ਸਾਰਾ ਪੂਰਾ ਫਿਨਿਸ਼ਿੰਗ ਦਾ ਕੰਮ ਹੁੰਦਾ ਜੀ ਸਾਡੇ ਬੁਟੀਕ ਤੇ, ਚਾਹੇ ਉਹ ਹੈਂਡ ਵਰਕ ਦਾ ਹੋਵੇ ਚਾਹੇ ਮਸ਼ੀਨ ਵਰਕ ਦਾ, ਕੋਈ ਵੀ ਕੰਮ ਹੋਊ ਤੁਹਾਨੂੰ ਪੂਰਾ ਫਿਨਿਸ਼ਿੰਗ ਦੇ ਨਾਲ ਮਿਲੂ। ਇਹਨਾਂ ਦੇ ਜਿਹੜੇ ਪ੍ਰਾਈਸ ਨੇ ਉਹ ਤੁਹਾਨੂੰ ਸ਼ੋ ਹੋ ਰਹੇ ਨੇ ਜੀ, ਵਿਦਆਊਟ ਸਟਿਚਿੰਗ ਸ਼ੋ ਹੋਣਗੇ ਸਾਰੇ। ਇੱਕ ਆਪਣਾ ਇਹ ਆ ਗਿਆ ਜੀ, ਸਦਾਬਹਾਰ ਪ੍ਰਿੰਟ ਹੈ ਜੀ ਆਪਣਾ ਇਹ। ਇਹ ਦੇਖੋ ਤੁਸੀਂ, ਬਹੁਤ ਹੀ ਸੋਹਣਾ ਸਕਿਨ ਦੇ ਉੱਪਰ ਰੈਡੀ ਕਰਵਾਇਆ। ਬਹੁਤ ਹੀ ਪਿਆਰੇ ਜਿਹੇ ਕਸਟਮਰ ਨੇ ਆਪਣੇ, ਇਹ ਆਸਟ੍ਰੇਲੀਆ ਤੋਂ ਨੇ ਜੀ ਇਹ, ਤੇ ਇਹਨਾਂ ਨੇ ਸਕਿਨ ਦੇ ਉੱਪਰ ਰੈਡੀ ਕਰਵਾਇਆ। ਬਾਕੀ ਇਹਨਾਂ ਦੇ ਪੌਂਚਾ ਘੇਰੇ ਜਿਹੜੇ ਆਪਣੇ ਪੁਰਾਣੇ ਵਿਊਅਰਸ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਪੁਰਾਣੇ ਕਸਟਮਰਸ ਨੂੰ ਪਤਾ ਹੀ ਹੈ ਆਪਣਾ ਜਿਹੜਾ ਇਹ ਚੱਲ ਰਿਹਾ ਡਿਜ਼ਾਈਨ, ਤੇ ਜਿਹੜੇ ਨਵੇਂ ਨੇ ਉਹਨਾਂ ਨੂੰ ਦੱਸ ਦਈਏ, ਆਪਣਾ ਜਿਹੜਾ ਹੌਟ ਸੇਲਿੰਗ ਪੀਸ ਹੈ ਜੀ, ਇਹ ਹੌਟ ਸੇਲਿੰਗ ਡਿਜ਼ਾਈਨ ਆ। ਇਹਦਾ ਤੁਹਾਨੂੰ ਕੰਮ ਘੇਰੇ ਤੇ ਮਿਲੂ, ਬਾਜੂ ਤੇ ਮਿਲੂ, ਪੌਂਚਿਆਂ ਤੇ ਮਿਲੂ। ਬਹੁਤ ਪਿਆਰਾ ਲੱਗਦਾ ਜੀ। ਔਰਗੈਂਜ਼ਾ ਸਟੱਫ ਲੱਗਿਆ ਹੁੰਦਾ ਪੈਚ ਨੀਚੇ, ਮਲਾਈ ਕਾਟਨ ਸਟੱਫ ਹੋ ਜਾਂਦਾ ਜਿਹੜਾ ਸੂਟ ਦਾ ਹੋ ਜਾਂਦਾ। ਔਰਗੈਂਜ਼ਾ ਦਾ ਦੁਪੱਟਾ ਹੋਊਗਾ ਜੀ ਨਾਲ। 3200 ਇਹਦਾ ਪ੍ਰਾਈਸ ਹੁੰਦਾ ਵਿਦਆਊਟ ਸਟਿਚਿੰਗ। ਇਹ ਦੇਖੋ ਤੁਸੀਂ, ਇੱਕ ਆਪਾਂ ਯੈਲੋ ਤੇ ਵੀ ਤੁਹਾਨੂੰ ਥੋੜਾ ਜਿਹਾ ਝਲਕ ਦਿਖਾ ਦਿੰਨੇ ਆ। ਯੈਲੋ ਤੇ ਵੀ ਬਹੁਤ ਸੋਹਣਾ ਬਣਿਆ ਜੀ। ਇਹਨੂੰ ਆਪਾਂ ਫਿਨਿਸ਼ਿੰਗ ਦੇਣੀ ਆ ਹੱਲੇ, ਇਹ ਨੀਚੋਂ ਸਾਰਾ ਕੱਟ ਹੋ ਜਾਊਗਾ, ਬਹੁਤ ਪਿਆਰਾ ਸੂਟ ਲੱਗੂਗਾ। ਯੈਲੋ ਤੇ ਜਿਹੜੇ ਰੈੱਡ ਫਲਾਵਰ ਨੇ ਬਹੁਤ ਖਿੜ ਕੇ ਆ ਰਹੇ ਨੇ। ਇਹਦੇ ਨਾਲ ਵੀ ਆਪਾਂ ਔਰਗੈਂਜ਼ਾ ਦਾ ਦੁਪੱਟਾ ਕੀਤਾ ਜੀ। ਬਾਕੀ ਜੇ ਭੈਣਾਂ ਨੇ ਐਵੇਂ ਦਾ ਹਨਾ, ਜਿਹੜਾ ਇਹ ਵਾਲਾ ਦੁਪੱਟਾ ਆ ਗਿਆ, ਇਹ 'ਚ ਵੀ ਆਪਣੇ ਕੋਲੇ ਕਈ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਆਪਾਂ ਤੁਹਾਨੂੰ ਦੁਪੱਟਿਆਂ ਦੀ ਵੈਰਾਈਟੀ ਦਿਖਾਵਾਂਗੇ ਇੱਕ ਵੀਡੀਓ 'ਚ। ਜਿਵੇਂ ਇਹਦਾ ਪੈਚ ਲਗਵਾਉਣਾ ਹੈ ਉਹ ਵੀ ਲਗਵਾ ਸਕਦੇ ਹੋ, ਦੁਪੱਟੇ ਨਾਲ ਦਾ ਦੁਪੱਟਾ ਚੇਂਜ ਕਰਾਉਣਾ ਕਰਾ ਸਕਦੇ ਹੋ, ਆਪਣੀ ਚੋਇਸ ਦਾ ਤੁਸੀਂ ਆਪਣੇ ਕੋਲੋਂ ਰੈਡੀ ਕਰਾ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।